ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਕੱਲ੍ਹ ਦਾ ਬੜਾ ਇੱਕ ਇਹਨਾਂ ਨੇ ਇੱਕ ਮੁੱਦਾ ਬਣਾ ਛੱਡਿਆ, ਜਾਣੀ ਕਿ ਪੰਜਾਬ ਦੇ ਵਿੱਚ ਸਾਰੇ ਮੁੱਦੇ ਮੁੱਕ ਗਏ, ਸਿਰਫ ਇੱਕ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਪਤਾ ਨਹੀਂ ਬਾਹਲਾ ਵੱਡਾ ਜਾਣੀ ਕਿ ਮਾਰਕਾ ਮਾਰ ਲਿਆ, ਜਾਣੀ ਕਿ ਬਾਹਲਾ ਵੱਡਾ ਦੇਸ਼ ਵਿਰੋਧੀ ਜਾਂ ਦੇਸ਼ ਧਰੋਹੀ ਕਹਿ ਲਈਏ ਕਿ ਇੰਟਰਨੈਸ਼ਨਲ ਦਾ ਜਿਵੇਂ ਆਪਾਂ ਕੋਈ ਖਾੜਕੂ ਹੁੰਦਾ ਗਾ, ਅੱਤਵਾਦੀ ਹੁੰਦਾ ਗਾ, ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ। ਸਰਕਾਰ ਨੇ ਤਾਂ ਇਹ ਗੱਲ ਜਿਹੜੀ ਕਹਿਣੀ ਸੀ, ਕਿਉਂਕਿ ਸਰਕਾਰ ਨੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਤੇ NSA ਲਗਾਈ ਹੋਈ ਆ। ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਰਕਾਰ ਬਾਹਰ ਨਹੀਂ ਕੱਢ ਰਹੀ, ਉਹ ਸਰਕਾਰ ਲੱਖ ਚਾਲਾਂ ਚੱਲੂਗੀ। ਜਿਹੜੀ ਸਰਕਾਰ ਕਹਿੰਦੀ ਆ ਸਹੁੰ ਨਹੀਂ ਚੁੱਕਣ ਦੇਣੀ, ਸੰਵਿਧਾਨ ਦੇ ਤਹਿਤ ਜਿਹੜੀ ਸਹੁੰ ਚੁਕਾਉਣੀ ਪਈ ਆ, ਤੇ ਉਹ ਸਰਕਾਰ ਕਦੋਂ ਚਾਹੂਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਵੇ? ਜਿਨ੍ਹਾਂ ਨੇ ਸਰਕਾਰ ਨੇ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਵੇ, ਉਹ ਕਦੋਂ ਸੋਚੂਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਆ ਜਿਹੜਾ ਸਾਡੀ ਜਿਹੜੀ ਗਲੇ ਦੀ ਹੱਡੀ ਬਣੇ, ਜਾਣੀ ਕਿ ਲੋਕਾਂ ਨੂੰ ਸੇਧ ਦੇ ਕੇ ਤਤਪਰ ਕਰੇ, ਇਹ ਸਰਕਾਰ ਕਦੋਂ ਚਾਹਵੇਗੀ? ਤੇ ਮੈਨੂੰ ਹੈਰਾਨਗੀ ਹੁੰਦੀ ਆ ਕਿ ਕਹਿੰਦੇ ਲੁਧਿਆਣੇ ਗਿਆ ਸੀ, 4 ਗ੍ਰਾਮ ਆਈਸ ਜਿਹੜਾ ਕੋਈ ਨਸ਼ਾ ਗਾ ਅੰਮ੍ਰਿਤਪਾਲ ਦਾ ਭਾਈ। ਫਿਰ ਉਹ ਗੱਡੀ ਖੜ੍ਹੀ ਜੀ, ਫਿਰ ਗੱਡੀ 'ਚ ਅਸੀਂ ਤਲਾਸ਼ੀ ਲਈ, ਉਹ ਕਹਿੰਦੇ ਅਸੀਂ ਤਲਾਸ਼ੀ ਦੇਣੀ ਨਹੀਂ, ਵੱਡੇ ਅਫਸਰ ਨੂੰ ਦੇਵਾਂਗੇ। ਪੁਲਿਸ ਨੇ, ਜਿਵੇਂ ਫਿਲਮਾਂ ਦੇ ਵਿੱਚ ਸਟੋਰੀ ਨਹੀਂ ਬਣਦੀ ਹੁੰਦੀ, ਸਾਰੀ ਸਟੋਰੀ ਤੁਸੀਂ ਸੁਣ ਲਈ ਆ ਸਾਰਿਆਂ ਨੇ। ਤੇ ਐਡਾ ਬੇਵਕੂਫ ਕੋਈ ਬੰਦਾ ਕਿ ਦੱਸੋ ਕਿੱਥੇ ਚਿੱਟਾ ਨਹੀਂ ਮਿਲਦਾ, ਕਿੱਥੇ ਨਸ਼ਾ ਨਹੀਂ ਮਿਲਦਾ, ਕਿਹੜੇ ਪਿੰਡ 'ਚ ਨਹੀਂ ਮਿਲਦਾ, ਕਿਹੜੀ ਦੁਕਾਨ 'ਤੇ ਨਹੀਂ ਮਿਲਦਾ? ਦੱਸੋ ਪੁਲਿਸ ਵਾਲਿਆਂ ਨੇ ਅੱਜ ਤੱਕ ਕਿੰਨੇ ਕੁ ਨੌਜਵਾਨ ਜਿਹੜੇ ਚਿੱਟਾ ਵੇਚਦੇ ਨੇ, ਤਸਕਰ ਜਿਹੜੇ ਕਿੰਨੇ ਕੁ ਫੜੇ ਨੇ? ਕੀ ਉਹਨਾਂ ਨੇ ਮਾਰਕਾ ਮਾਰਤਾ? ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੀ ਕਿਰਦਾਰ ਕੁਸ਼ੀ ਕਰਨ ਸਮੇਂ ਉਹਨਾਂ ਨੇ ਜਿਹੜਾ ਇਹ ਸਾਰਾ ਇੱਕ ਡਰਾਮਾ ਰਚਿਆ ਗਾ। ਚਲੋ, ਇਹ ਤਾਂ ਸਰਕਾਰਾਂ ਕਰਦੀਆਂ ਨੇ, ਸਰਕਾਰ ਦਾ ਕੰਮ ਆ, ਪੁਲਿਸ ਪ੍ਰਸ਼ਾਸਨ ਦਾ ਕੰਮ ਆ, ਉਹਨਾਂ ਨੇ ਹਰ ਹੀਲੇ ਜਿਹੜੇ ਨੇ ਕੰਡੇ ਅਪਣਾਉਣੇ ਨੇ, ਵਰਤਣੇ ਨੇ। ਇਹ ਕੋਈ ਅੱਜ ਦਾ ਨਵਾਂ ਕੰਮ ਨਹੀਂ ਕੋਈ ਇਹ ਵੀ ਸਿੱਖਾਂ ਦੇ ਨਾਲ ਕੋਈ ਪਹਿਲੀ ਵਾਰ ਹੋਇਆ ਗਾ। ਜਨਰਲ ਕੇ.ਐਸ. ਬਰਾੜ ਦੀ, ਕੁਲਦੀਪ ਬਰਾੜ ਦੀ ਜਿਹੜੀ ਕਿਤਾਬ ਆ, ਦਾ ਬਲੂ ਸਟੋਰੀ, ਸਾਕਾ ਨੀਲਾ ਤਾਰਾ, ਉਹਦੇ ਵਿੱਚ ਲਿਖਿਆ ਉਹਨੇ ਆਪ ਖੁਦ ਕਿ ਇੰਦਰਾ ਗਾਂਧੀ ਸਰਕਾਰ ਨੇ ਸਾਨੂੰ ਹਦਾਇਤਾਂ ਕੀਤੀਆਂ ਸੀ ਕਿ 7000 ਬੰਦਾ ਤੁਸੀਂ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੁੰਦਾ ਗਾ, 7000 ਬੰਦੇ ਦੇ ਕਹਿੰਦਾ ਅਸੀਂ ਚੋਲੇ ਪਵਾਏ, ਉੱਤੋਂ ਦੀਆਂ ਕਿਰਪਾਨਾਂ ਪਵਾਈਆਂ ਤੇ ਕਹਿੰਦਾ ਦਸਤਾਰਾਂ ਜਿਹੜੀਆਂ ਗੋਲ ਸਜਾ ਕੇ ਅਸੀਂ ਪਿੰਡਾਂ ਦੇ ਵਿੱਚ ਭੇਜ ਦਿੱਤੀਆਂ ਕਿ ਤੁਹਾਨੂੰ ਸੰਤ ਭਿੰਡਰਾਂ ਵਾਲੇ ਨੇ ਸੱਦਿਆ, ਦਰਬਾਰ ਸਾਹਿਬ ਵਿੱਚ ਆ ਜਾਓ ਤੁਸੀਂ। ਤੇ ਕਹਿੰਦਾ ਲੋਕ ਆਪ ਮੁਹਾਰੇ ਆਉਣ ਲੱਗ ਗਏ। ਅਸੀਂ ਕਹਿੰਦਾ ਨਾਲੇ ਤਾਂ ਉਹ ਲੋਕ ਜਿਹੜੇ ਆਉਂਦੇ ਸੀ ਫੜ ਫੜ ਕੇ ਜਿਹੜੇ ਜਿੱਥੇ ਅਸੀਂ ਨਾਕੇ ਲਾਏ ਹੋਏ ਸੀ, ਕੁੱਟੇ, ਭੁੱਖੇ ਰੱਖੇ ਕਹਿੰਦਾ ਹਫ਼ਤਾ, ਫਿਰ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ। ਕਹਿੰਦਾ ਇਹ ਸਾਡੀ ਸਕੀਮ ਜਿਹੜੀ ਇਹ ਕਾਮਯਾਬ ਹੋ ਗਈ। ਕਹਿੰਦਾ ਜੇਕਰ ਕਹਿੰਦਾ ਅਸੀਂ ਇਹ ਨਾ ਕਰਦੇ ਤਾਂ ਬਗਾਵਤ ਉੱਠ ਖੜ੍ਹਨੀ ਸੀ ਕਹਿੰਦਾ ਸਾਰੇ ਪੰਜਾਬ ਦੇ ਵਿੱਚ। ਕਹਿੰਦਾ ਸਾਨੂੰ ਫਿਰ ਆਰਮੀ ਨੂੰ ਪਿੱਛੇ ਹਟਣਾ ਪੈਣਾ ਸੀ। ਕਹਿੰਦਾ ਇਹ ਸਾਡਾ ਜਿਹੜਾ ਨੁਕਤਾ ਸੀ, ਕਹਿੰਦਾ ਇਹ ਕਾਮਯਾਬ ਹੋ ਗਿਆ। ਇਹ ਕੌਣ ਲਿਖਦਾ? ਕੇ.ਐਸ. ਬਰਾੜ, ਕੁਲਦੀਪ ਬਰਾੜ ਜਰਨਲ, ਜਿਹਨੇ ਦਰਬਾਰ ਸਾਹਿਬ ਤੇ ਅਟੈਕ ਕੀਤਾ, ਉਹਦੀ ਕਿਤਾਬ ਦੇ ਵਿੱਚ ਲਿਖਿਆ ਇਹ। ਹੁਣ ਤੁਸੀਂ ਦੇਖੋ, ਜੇਕਰ ਸਰਕਾਰ ਇੱਥੋਂ ਤੱਕ ਗਿਰ ਸਕਦੀ ਆ, ਬਿਨਾਂ ਅੰਮ੍ਰਿਤਧਾਰੀਆਂ ਦੇ ਜਿਹੜਾ ਕਿ ਕਿਰਪਾਨਾਂ ਪਵਾ ਕੇ, ਚੋਲੇ ਪਵਾ ਕੇ, ਦਸਤਾਰਾਂ ਬਣਾ ਕੇ ਪਿੰਡਾਂ ਦੇ ਵਿੱਚ ਛੱਡਿਆ ਜਾ ਸਕਦਾ, ਤਾਂ 4 ਗ੍ਰਾਮ ਦਾ ਜਿਹੜਾ ਕੋਈ ਨਸ਼ਾ ਪਾਉਣਾ ਗਾ ਉਹਦੇ ਪਰਿਵਾਰ ਤੇ, ਤਾਂ ਇਹ ਕਿੱਡੀ ਕੁ ਖਾਸ ਗੱਲ ਆ। ਇਹ ਤਾਂ ਹਾਲੇ ਬਾਹਲਾ ਕੁਛ ਕਰਨਗੇ, ਇੱਥੇ ਨਹੀਂ ਟਿਕਦੀ ਸਰਕਾਰ ਜਾਂ ਪ੍ਰਸ਼ਾਸਨ। ਇਹ ਤਾਂ ਭਾਈ ਅੰਮ੍ਰਿਤਪਾਲ ਦੇ ਪਰਿਵਾਰ, ਪਿਤਾ, ਮਾਤਾ ਤੱਕ ਵੀ ਜਿਹੜਾ ਇਹ ਪਹੁੰਚਣਗੇ। ਤੁਸੀਂ ਅੱਜ ਦੀ ਗੱਲ ਜਿਹੜੀ ਇਹ ਯਾਦ ਰੱਖ ਲਿਓ, ਕਿਉਂਕਿ ਸਿੱਖ ਕੌਮ ਸੁੱਤੀ ਆ ਜੇ, ਸੁੱਤੀ ਪਈ ਆ। ਹੁਣ ਕਹਿਣ ਦਾ ਭਾਵ ਕਿ ਆਪਾਂ ਪਤਾ ਕਿ ਸਰਕਾਰ ਦਾ ਤਾਂ ਇਹ ਕਰੂਗੀ ਸਰਕਾਰ ਦਾ, ਪਰ ਸਾਡੇ ਜਿਹੜੇ ਹਲਕੇ ਕੁੱਤੇ ਬੈਠੇ ਨੇ, ਕੋਈ ਬਾਬਾ ਕਹਾਉਂਦਾ, ਕੋਈ ਗਿਆਨੀ ਕਹਾਉਂਦਾ, ਕੋਈ ਫਲਾਨਾ ਕਹਾਉਂਦਾ, ਕੋਈ ਭਾਈ ਕਹਾਉਂਦਾ, ਕੋਈ ਧਮਕਾ ਕਹਾਉਂਦਾ, ਆਪੂ ਬਣੇ ਪੱਤਰਕਾਰ ਬੈਠੇ ਨੇ ਜਿਹੜੇ, ਉਹ ਪਰਿਵਾਰ ਦੇ ਉੱਤੇ ਦੋਸ਼ ਲਾ ਰਹੇ ਨੇ ਕਿ ਉਹਦਾ ਭਾਈ ਅੰਮ੍ਰਿਤਪਾਲ ਸਿੰਘ ਦਾ ਚਿੱਟਾ ਵੇਚਦਾ ਸੀ, ਚਿੱਟਾ ਸਪਲਾਈ ਕਰਦਾ ਸੀ, ਫੜ ਲਿਆ। ਹੁਣ ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ, ਜਿਹੜੇ ਲੋਕ ਇਹ ਬੜੇ ਬੜੇ ਹੁਣ ਦਾਅਵੇ ਕਰਦੇ ਨੇ, ਸਿੱਖ ਵਿਰੋਧੀ ਲੋਕ ਨੇ ਜਿਹੜੇ, ਅੰਮ੍ਰਿਤਪਾਲ ਸਿੰਘ ਨੂੰ 2 ਸਾਲ ਹੋ ਗਏ ਇੱਥੇ ਆਏ ਨੂੰ। ਜਦੋਂ ਅੰਮ੍ਰਿਤਪਾਲ ਸਿੰਘ ਸਾਲ ਤਾਂ ਜਮਾਂ ਬਿਲਕੁਲ ਜਿਹੜਾ ਸਰਕਾਰ ਨੇ ਹੱਥ ਨਹੀਂ ਲਾਇਆ ਉਹਨੂੰ, ਤਾਂ ਉਦੋਂ ਉਹਦਾ ਭਰਾ ਨਸ਼ਾ ਨਹੀਂ ਕਰਦਾ ਸੀ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਵੋਟਾਂ ਦੇ ਵਿੱਚ ਜਿੱਤ ਗਿਆ ਤੇ ਫਿਰ ਉਹਦਾ ਭਾਈ ਅੰਮ੍ਰਿਤਪਾਲ ਦਾ ਭਾਈ ਫਿਰ ਨਸ਼ੇ ਕਰਨ ਲੱਗ ਪਿਆ, ਫਿਰ ਪੁਲਿਸ ਨੇ ਫੜ ਲਿਆ, ਫਿਰ ਉਹਨੂੰ ਸਾਰਾ ਕੁਝ ਦਿਸ ਗਿਆ। ਇਹ ਸਾਰੀਆਂ ਜਿਹੜੀਆਂ ਇੱਕ ਝੂਠੀਆਂ ਕਹਾਣੀਆਂ ਬਣਾਈਆਂ ਜਾ ਰਹੀਆਂ ਨੇ ਸਿੱਖ ਕੌਮ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੇ ਲਈ, ਹੋਰ ਕੁਝ ਨਹੀਂ। ਮੈਂ ਤਾਂ ਜੇ ਉਹਨਾਂ ਲੋਕਾਂ ਉੱਤੇ ਤਰਸ ਆਉਂਦਾ ਗਾ ਤੇ ਗੁੱਸਾ ਵੀ ਆਉਂਦਾ ਗਾ। ਉਹ ਲੋਕੋ, ਸ਼ਰਮ ਕਰੋ ਮਾੜੀ ਮੋਟੀ ਤੁਸੀਂ। ਸਰਕਾਰ ਦੀ ਬੋਲੀ ਬੋਲਣੀ ਆ, ਤੁਸੀਂ ਕਹਿ ਦਿਓ ਵੀ ਅਸੀਂ ਤਾਂ ਸਰਕਾਰ ਦੇ ਟੌਟ ਆ, ਅਸੀਂ ਤਾਂ ਬੋਲਾਂਗੇ। ਜਾਂ ਤਾਂ ਇਹ ਕਹਿ ਦਿਓ ਵੀ ਅਸੀਂ ਤਾਂ ਪੁਲਿਸ ਦੀ ਟੌਟੀ ਕਰਨੀ ਆ। ਬਥੇਰੇ ਟੌਟ ਰਹੇ ਨੇ ਸਰਕਾਰ ਦੇ ਹੁਣ ਤੱਕ, ਹੁਣ ਵੀ ਹੈਗੇ ਨੇ। ਸਰਕਾਰਾਂ ਨੇ, ਏਜੰਸੀਆਂ ਨੇ ਪਾਲੇ ਇਸ ਬੰਦੇ, ਇਹ ਲੋਕ ਨੇ ਜਿਹੜੇ ਥਾਂ ਥਾਂ ਤੇ ਬਿਠਾਏ ਹੋਏ ਨੇ। ਕੋਈ ਲੁਧਿਆਣੇ ਕੰਨੀ ਬਿਠਾਤਾ, ਕੋਈ ਜਲੰਧਰ ਕੰਨੀ ਬਿਠਾਤਾ, ਕੋਈ ਬਠਿੰਡਾ ਮਾਨਸਾ ਕੰਨੀ ਬਿਠਾਤਾ, ਕੋਈ ਆਪਣੇ ਚਾਰ ਚੁਫੇਰੇ ਜਿਹੜੇ ਬੈਠੇ ਨੇ ਇਹ ਅਖੌਤੀ।
ਇਹਨਾਂ ਲੋਕਾਂ ਨੇ ਐਡੀ ਸ਼ਰਮ ਲਾਹ ਛੱਡੀ ਹੈ ਇਹਨਾਂ ਲੋਕਾਂ ਨੇ। ਤੇ ਸਿੱਖ ਕੌਮ ਇਹਨਾਂ ਦੇ ਖਿਲਾਫ ਕਦੋਂ ਬੋਲੇਗੀ? ਕਦੋਂ ਮੂੰਹ ਖੁੱਲ੍ਹੇਗਾ ਸਿੱਖ ਕੌਮ ਦਾ? ਇਹ ਲੋਕ ਸਿੱਖ ਕੌਮ ਨੂੰ ਸਰੇਆਮ ਵੰਗਾਰ ਰਹੇ ਨੇ ਸਿਰਫ ਆਪਣੇ ਵਿਊਆਂ ਦੇ ਚੱਕਰ ਦੇ ਵਿੱਚ। ਮੈਂ ਇਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਲੱਖ ਚਾਹੇ ਤੁਹਾਡੀ ਵਿਚਾਰਧਾਰਾ ਦਾ ਫਰਕ ਹੋ ਸਕਦਾ ਗਾ, ਮੈਂ ਇਹ ਨਹੀਂ ਕਹਿੰਦਾ ਗਾ ਵੀ ਤੁਸੀਂ ਉਹਨਾਂ ਦੇ ਨਾਲ ਵਿਚਾਰਧਾਰਾ ਆਪਦੀ ਰੱਖੋ, ਪਰ ਇੰਨਾ ਜ਼ਹਿਰ ਉਗਲਣਾ, ਜਿਵੇਂ ਤੁਸੀਂ ਉਹਨੂੰ ਨਸ਼ਾ ਫੜਾ ਕੇ ਆਏ ਹੁੰਦੇ ਹੋ, ਜਿਵੇਂ ਤੁਸੀਂ ਉਹਨੂੰ ਖਵਾ ਕੇ ਆਏ ਹੁੰਦੇ ਹੋ, ਜਿਵੇਂ ਤੁਹਾਡੀ ਕੋਈ ਭੂਆ ਦਾ ਮੁੰਡਾ ਹੋਵੇ, ਉਹ ਮਾਸੀ ਦਾ ਮੁੰਡਾ ਹੋਵੇ, ਤੁਸੀਂ ਇਸ ਤਰ੍ਹਾਂ ਬਿਆਨ ਦਿੰਦੇ ਹੋ ਘਟੀਆ ਤੋਂ ਘਟੀਆ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ, ਮਰ ਜਾਣਾ ਚਾਹੀਦਾ ਨੱਕ ਡੋਬ ਕੇ ਚੱਪਣੀ ਦੇ ਵਿੱਚ। ਕਿਉਂ ਤੁਸੀਂ ਸਿੱਖਾਂ ਦੇ ਪੱਗਾਂ ਬੰਨ੍ਹ ਕੇ ਸਿਰ ਫਸਾਏ ਹੋਏ ਨੇ ਪੱਗਾਂ ਦੇ ਵਿੱਚ? ਕਿਉਂ ਤੁਸੀਂ ਵੈਰੀ ਬਣੇ ਹੋਏ ਹੋ? ਇਹਨਾਂ ਲੋਕਾਂ ਦਾ ਇੱਕ ਇਹ ਆ ਕਿ ਇਹਨਾਂ ਲੋਕਾਂ ਨੂੰ ਸਿਰਫ ਜਿਹੜਾ ਸਿੱਖ ਕੌਮ ਦੇ ਖਿਲਾਫ ਭੌਂਕਣ ਦੇ ਨਾਲ ਹੀ ਇਹਨਾਂ ਨੂੰ ਜਿਹੜਾ ਤੋਰੀ ਫੁਲਕਾ ਇਹਨਾਂ ਦਾ ਚੱਲਦਾ। ਮੁੰਡਾ ਇਹਨਾਂ ਦਾ ਸਰਵਿਸ ਨਹੀਂ ਕਰਦਾ ਕੋਈ, ਘਰ ਵਾਲੀ ਇਹਨਾਂ ਦੀ ਨਹੀਂ ਲੱਗੀ, ਆਪ ਇਹ ਨਹੀਂ ਲੱਗੇ। ਇਹਨਾਂ ਨੂੰ ਪੁੱਛਣਾ ਹੋਵੇ ਜਿਹੜਾ ਇਹ ਰੁਪਈਆ ਆਉਂਦਾ ਤੇ ਕਿੱਥੋਂ ਆਉਂਦਾ ਗਾ, ਖਰਚਾ ਕਿੱਥੋਂ ਤੋਰਦੇ ਆ ਪਰਿਵਾਰ ਦਾ। ਜਿਹੜੇ ਗਨਮੈਨ ਲੈ ਕੇ ਘੁੰਮਦੇ ਨੇ, ਗਨਮੈਨਾਂ ਦਾ ਜਿਹੜਾ ਖਰਚਾ ਕਿੱਥੋਂ ਕਰਦੇ ਨੇ ਇਹ ਚਾਹ ਪਾਣੀ ਦਾ, ਇਹਨੂੰ ਪੁੱਛਿਆ ਜਾਵੇ ਇਹਨਾਂ ਨੂੰ। ਪਰ ਬਿਠਾਏ ਜਦੋਂ ਸਰਕਾਰਾਂ ਦੇ, ਸਰਕਾਰ ਰੁਪਈਏ ਦਿੰਦੀ ਆ, ਕੁਛ ਜਿਹੜੇ ਆ ਸੋਸ਼ਲ ਮੀਡੀਆ ਤੋਂ ਕਮਾਉਂਦੇ ਨੇ, ਇਹ ਸਿੱਖਾਂ ਦੇ ਭੌਂਕਣ ਵਾਸਤੇ ਬਿਠਾਏ ਹੋਏ ਨੇ ਲੋਕ। ਮੈਂ ਇਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਸਦਾ ਨਹੀਂ ਇੱਥੇ ਕਿਸੇ ਨੇ ਰਹਿ ਜਾਣਾ, ਸਭ ਨੇ ਵਾਰੋ ਵਾਰੀ ਤੁਰ ਜਾਣਾ ਗਾ। ਪਰ ਜਿਹੜੀਆਂ ਤੁਹਾਨੂੰ ਅੱਜ ਵੀ ਲਾਹਨਤਾਂ ਪੈ ਰਹੀਆਂ ਨੇ, ਤੁਹਾਡੇ ਮਰੇ ਤੋਂ ਜਿਹੜੀਆਂ ਲਾਹਨਤਾਂ ਪੈਣਗੀਆਂ ਤੇ ਆਉਣ ਵਾਲੀਆਂ ਤੁਸੀਂ ਆਪਣੀਆਂ ਪੀੜ੍ਹੀਆਂ ਲਈ ਇੱਕ ਵੱਡਾ ਜਿਹੜਾ ਕਹਿ ਦਈਏ ਕਿ ਪਾਪ ਖੜ੍ਹਾ ਕਰ ਰਹੇ ਹੋ। ਪਾਪ ਕੀ ਆ ਕਿ ਲਾਹਨਤਾਂ ਤੁਹਾਨੂੰ ਜਿਹੜੀਆਂ ਪੈਂਦੀਆਂ, ਉਹ ਤਾਂ ਪੈਂਦੀਆਂ ਨੇ, ਤੁਹਾਡੇ ਜਿਹੜੀਆਂ ਪਰਿਵਾਰ ਨੂੰ ਵੀ ਪੈਂਦੀਆਂ ਨੇ ਕਿ ਇਹਨਾਂ ਦਾ ਪਰਿਵਾਰ, ਇਹਨਾਂ ਦੀ ਮਾਂ, ਇਹਨਾਂ ਦਾ ਪਿਓ, ਇਹਨਾਂ ਦਾ ਘਰ ਵਾਲਾ, ਇਹਨਾਂ ਦੀ ਮਾਤਾ, ਇਹਨਾਂ ਦੀ ਪਤਨੀ, ਇਹਨਾਂ ਦੇ ਬੱਚੇ ਇਹਨਾਂ ਨੂੰ ਕਿਉਂ ਨਹੀਂ ਰੋਕਦੇ, ਇਹਨਾਂ ਇਹੋ ਜਿਹੇ ਦੁਸ਼ਟਾਂ ਨੂੰ, ਕਿ ਜਿਹੜੇ ਸਿੱਖਾਂ ਦੇ ਕਿਰਪਾਨਾਂ ਪਾਈਆਂ ਬੜੀਆਂ ਬੜੀਆਂ, ਸਿੱਖਾਂ ਦੇ ਖਿਲਾਫ ਜ਼ਹਿਰ ਉਗਲ ਰਹੇ ਨੇ। ਤੇ ਨਾ ਇਹ ਤੇ ਬੜਾ ਇੱਥੇ ਜਿਹੜਾ ਹੈਗਾ ਗਾ ਪ੍ਰਸ਼ਾਸਨ ਕੋਈ ਕਾਰਵਾਈ ਕਰਦਾ ਗਾ। ਇੱਥੇ ਤਾਂ ਗੁੰਡਾ ਰਾਜ ਚੱਲ ਰਿਹਾ, ਗੁੰਡਾ ਰਾਜ। ਜਿਹਦਾ ਜੀ ਕਰਦਾ ਭੌਂਕੀ ਜਾਓ, ਇੱਥੇ ਕਿਹੜਾ ਕੋਈ ਪੁੱਛਣ ਵਾਲਾ ਗਾ? ਜਿਹਦੇ ਖਿਲਾਫ ਤੋਹਮਤਾਂ ਲਾ ਦਿਓ, ਜਿਹਦੇ ਖਿਲਾਫ ਮਰਜ਼ੀ ਤੁਸੀਂ ਬੋਲ ਪਓ। ਇਹਨਾਂ ਨੂੰ ਪੁੱਛਣਾ ਹੋਵੇ, ਤੁਹਾਡੇ ਕੋਲੇ ਜੇ ਲੋਕਾਂ ਨੇ ਕੇਸ ਪਾਉਣੇ ਸ਼ੁਰੂ ਕਰ ਦਿੱਤੇ ਨਾ, ਤੁਹਾਡੇ ਅਦਾਲਤਾਂ ਦੇ ਵਿੱਚ ਜਾਂ ਚੱਕਰ ਲਾਉਂਦੇ ਮਰ ਜਾਓਗੇ ਤੁਸੀਂ। ਤੁਹਾਡੇ ਕੋਲ ਇੱਕ ਸਬੂਤ ਨਹੀਂ ਹੋਣਾ, ਜਿਹੜੇ ਹੁਣ ਤੁਸੀਂ ਭੌਂਕੀ ਜਾਂਦੇ ਹੋ। ਮਾਫੀਆਂ ਮੰਗੋਗੇ ਫਿਰ ਤੁਸੀਂ, ਜਿਸ ਤਰ੍ਹਾਂ ਕੇਜਰੀਵਾਲ ਨੇ ਮਜੀਠੀਏ ਤੋਂ ਮੰਗੀ ਸੀ ਮਾਫੀ।
ਤੇ ਇੰਨੀਆਂ ਬੇਨਤੀਆਂ ਕਹਿੰਦਾ ਸੀ ਕਿ ਆਪਾਂ ਕਿਸੇ ਦੇ ਬਿਨਾਂ ਅੱਖਾਂ ਮੀਚੇ ਬਿਆਨ ਦੇਣਾ ਸਰਕਾਰ ਦਾ ਕੰਮ ਆ। ਮੈਂ ਤੁਹਾਨੂੰ ਦੱਸਤਾ ਕਿ ਸਰਕਾਰਾਂ ਦਾ ਚਾਲਾਂ ਚੱਲਦੀਆਂ ਹੁੰਦੀਆਂ, ਸਰਕਾਰਾਂ ਤੇ ਕਰਨਾ ਹੀ ਆ, ਪਰ ਤੁਸੀਂ ਐਵੇਂ ਨਾ ਬਿਨਾਂ ਗੱਲ ਤੋਂ ਵਿੱਚ ਲੱਤਾਂ ਅਡਾਇਆ ਕਰੋ ਹਰੇਕ ਗੱਲ ਦੇ। ਤੁਸੀਂ ਆਪਣਾ ਜੇਕਰ ਹੋਰ ਬਥੇਰੇ ਜਿਹੜਾ ਮੁੱਦੇ ਨੇ ਪੰਜਾਬ ਦੇ ਵਿੱਚ, ਪਾਣੀਆਂ ਦਾ ਮੁੱਦਾ ਗਾ, ਇੱਥੇ ਗੁੰਡਾਗਰਦੀ ਦਾ ਮੁੱਦਾ, ਇੱਥੇ ਨਸ਼ੇ ਦਾ ਮੁੱਦਾ ਜਿਹੜਾ ਗਾ ਪੰਜਾਬ 'ਚ ਚੱਲ ਰਿਹਾ। ਤੁਹਾਡੇ ਜਿਹੜੇ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਦੇਖ ਲਓ, ਹਜ਼ਾਰਾਂ ਨੌਜਵਾਨ ਮਰ ਰਹੇ ਨੇ, ਹਜ਼ਾਰਾਂ ਨੌਜਵਾਨ ਚਿੱਟਾ ਵੇਚ ਰਹੇ ਨੇ, ਨਸ਼ਾ। ਦੱਸੋ, ਉੱਤੇ ਪੁਲਿਸ ਕਿਉਂ ਨਹੀਂ ਫੜਦੀ? ਉਹ ਮੁੱਦਾ ਕਾਹਤੋਂ ਨਹੀਂ ਬਣਦਾ? ਅੱਜ ਬੜੇ ਨੈਸ਼ਨਲ ਟੀਵੀ ਚੈਨਲਾਂ ਨੇ ਬੜਾ ਚਲਾਇਆ, ਬੜਾ ਬਕਵਾਸ ਕੀਤਾ ਗਾ, ਪਰ ਇਹਨਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੇ ਤੁਹਾਡੇ ਜਿਹੜੇ ਆਉਣ ਵਾਲੀਆਂ ਤੁਹਾਡੀਆਂ ਪੁਸ਼ਤਾਂ ਨੇ, ਤੁਹਾਨੂੰ ਜਿਹੜੀਆਂ ਉਹ ਲਾਹਨਤਾਂ ਪਾਉਣਗੀਆਂ। ਇਹ ਗੱਲ ਮੈਥੋਂ ਅੱਜ ਚਾਹੇ ਲਿਖ ਕੇ ਲੈ ਲਓ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।